ਜੀਵਨ ਤੱਤ। ਇੱਕ ਰੁੱਖ ਤੇ ਬਾਂਦਰ ਰਹਿੰਦਾ ਸੀ। ਸਰਦੀ ਦੀ ਰੁੱਤ 'ਚ ਕਈ ਦਿਨ ਲਗਾਤਾਰ ਮੀਂਹ ਪੈਣ ਕਾਰਨ ਬਾਂਦਰ ਠੰਡ ਨਾਲ ਕੰਬਣ ਲੱਗਾ। ਨਾਲ ਵਾਲੇ ਰੁੱਖ ਤੇ ਇੱਕ ਨਿੱਕੀ ਜਿਹੀ ਚਿੜੀ ਬੈਠੀ ਦੇਖ ਰਹੀ ਸੀ। ਚਿੜੀ ਨੂੰ ਤਰਸ ਆਇਆ। ਉਹਨੇ ਕਿਹਾ, ਤੂੰ ਹਰ ਵੇਲੇ ਟਾਹਣੀ ਟਾਹਣੀ ਦੌੜਦਾ ਰਹਿੰਦਾ, ਮੀਂਹ ਸਰਦੀ ਤੋਂ ਬਚਣ ਲਈ ਆਪਣੀ ਠਾਰ ਕਿਉਂ ਨਹੀਂ ਬਣਾਉਂਦਾ? ਬਾਂਦਰ ਚੁੱਪ ਰਿਹਾ। ਠੰਡ ਹੋਰ ਵੱਧ ਗਈ। ਚਿੜੀ ਨੇ ਫੇਰ ਕਿਹਾ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਤਾਕਤਵਰ ਹੋ ਕੇ ਵੀ ਠੰਡ ਨਾਲ ਮਰ ਰਿਹਾ। ਬਾਂਦਰ ਫੇਰ ਚੁੱਪ ਰਿਹਾ। ਚਿੜੀ ਨੂੰ ਲੱਗਾ ਬੜਾ ਢੀਠ ਹੈ। ਉਹਨੇ ਹੋਰ ਗੁੱਸੇ ਨਾਲ ਕਿਹਾ, ਤੇਰੇ ਜਿਹੇ ਨਿਕੰਮੇ ਤਾਂ ਮਰ ਹੀ ਜਾਣੇ ਚਾਹੀਦੇ ਆ, ਮੈਂ ਤਾਂ ਚਾਹੁੰਦੀ ਹਾਂ ਤੇਰੇ ਮਰੇ ਦਾ ਹੀ ਮੂੰਹ ਦੇਖਾਂ। ਜਿਵੇਂ ਚਿੜੀ ਆਪਣੇ ਆਲ੍ਹਣੇ 'ਚ ਉੱਡ ਕੇ ਗਈ, ਬਾਂਦਰ ਨੇ ਰੁੱਖ ਤੇ ਚੜ੍ਹ ਕੇ ਚਿੜੀ ਦਾ ਆਲ੍ਹਣਾ ਤਬਾਹ ਕਰ ਦਿੱਤਾ। ਵਾਪਸ ਆਈ ਚਿੜੀ ਰੋਣ ਲੱਗੀ ਤੇ ਬਾਂਦਰ ਨੂੰ ਬੁਰਾ ਭਲਾ ਕਹਿਣ ਲੱਗੀ। ਨਾਲ ਦੇ ਰੁੱਖ ਤੇ ਬੈਠੇ ਬਿਜੜੇ ਨੇ ਕਿਹਾ, ਇਹ ਨੁਕਸਾਨ ਬਾਂਦਰ ਨੇ ਨਹੀਂ, ਤੂੰ ਖੁਦ ਕੀਤਾ ਹੈ। ਮੈਂ ਕਿਉਂ? ਮੇਰਾ ਤਾਂ ਘਰ ਤਬਾਹ ਤਬਾਹ ਹੋ ਗਿਆ, ਕਿਉਂਕਿ ਤੂੰ ਨਸੀਹਤ ਲਈ ਗਲਤ ਵੇਲਾ ਚੁਣ ਲਿਆ। ਉਹ ਵੇਲਾ ਸਿੱਖਿਆ ਦੇਣ ਦਾ ਨਹੀਂ, ਹਮਦਰਦੀ ਕਰਨ ਦਾ ਸੀ। ਧੰਨਵਾਦ।